ਕਿਉਂ ਹੋਇਆ ਸਾਹਿਬ ਆ ਜੋ ਕੁਝ ਹੈ? ਨੈਚੁਰਲੀ ਆ ਇੱਕ ਰੱਬ ਦਾ ਖੇਡ ਹੈ ਸਭ, ਕੁਦਰਤੀ ਖੇਡ ਹੈ, ਜਿਹਦੇ ਅੱਗੇ ਕੋਈ ਜ਼ੋਰ ਕਿਸੇ ਦਾ ਨਹੀਂ ਚੱਲਦਾ। ਪਰ ਇੱਕ ਗੱਲ ਤਾਂ ਸਾਰੇ ਹੀ ਮੰਨਦੇ ਹੈ ਵੀ ਅਗਰ 23 ਤੋਂ ਕੁਝ ਸਿੱਖਿਆ ਹੁੰਦਾ ਵੀ ਪਹਿਲਾਂ ਮੀਟਿੰਗਸ ਹੋ ਜਾਂਦੀਆਂ, ਹੜ੍ਹ ਨੂੰ ਪ੍ਰਬੰਧ ਕਿਸ ਤਰ੍ਹਾਂ ਕਰਨਾ, ਰੋਕਥਾਮ ਕਰਨ ਦਾ, ਜਾਂ ਪੁਰਾਣੀ ਮੀਟਿੰਗ ਜਿਸ ਤਰ੍ਹਾਂ ਹਮੇਸ਼ਾ ਇੱਕ ਰੂਟੀਨ 'ਚ ਮੀਟਿੰਗਸ ਹੁੰਦੀਆਂ ਵੀ ਕਿਹੜੇ ਕਿਹੜੇ ਆਪਾਂ ਇੰਤਜ਼ਾਮ ਕਰਨੇ ਹੈ, ਕਿਉਂ ਕਰਨਾ ਹੈ, ਜਿਸ ਤਰ੍ਹਾਂ ਕਰਨਾ, ਉਹਦੇ ਕਿੱਥੋਂ ਸਾਧਨ ਆਣਗੇ, ਤੇ ਹੋ ਸਕਦਾ ਨੁਕਸਾਨ ਬਹੁਤ ਹੱਦ ਤਾਈਂ ਬਚਾਇਆ ਜਾ ਸਕਦਾ ਸੀਗਾ। ਕੱਲ੍ਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੋ ਤਿੰਨ ਇੰਟਰਵਿਊਜ਼ ਆਈਆਂ, ਸੁਣੀਆਂ, ਉਹਦੇ 'ਚ ਉਹ ਵੀ ਮੰਨ ਰਿਹਾ ਵੀ ਮੇਨ ਜਿਹੜਾ ਨੁਕਸਾਨ ਹੋਇਆ ਰਾਵੀ ਕੇ। ਕਹਿ ਰਿਹਾ ਵੀ ਆਹ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਹੀ ਭਗਵੰਤ ਮਾਨ ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ 23 ਚ। ਨਾ ਤੇ 23 ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ ਸਰਕਾਰ ਕਿਤੇ। ਇਸ ਮੇਨ ਮਕਸਦ ਵਾਸਤੇ ਮੈਂ ਤੁਹਾਨੂੰ ਬੁਲਾਇਆ ਹੈ ਅੱਜ। ਇਹਦੇ ਨਾਲ ਕਿਉਂ ਹੋਇਆ ਸਾਹਿਬ ਆ ਜੋ ਕੁਝ ਹੈ? ਨੈਚੁਰਲੀ ਆ ਇੱਕ ਰੱਬ ਦਾ ਖੇਡ ਹੈ ਸਭ, ਕੁਦਰਤੀ ਖੇਡ ਹੈ, ਜਿਹਦੇ ਅੱਗੇ ਕੋਈ ਜ਼ੋਰ ਕਿਸੇ ਦਾ ਨਹੀਂ ਚੱਲਦਾ। ਪਰ ਇੱਕ ਗੱਲ ਤਾਂ ਸਾਰੇ ਹੀ ਮੰਨਦੇ ਹੈ ਵੀ ਅਗਰ 23 ਤੋਂ ਕੁਝ ਸਿੱਖਿਆ ਹੁੰਦਾ ਵੀ ਪਹਿਲਾਂ ਮੀਟਿੰਗਸ ਹੋ ਜਾਂਦੀਆਂ, ਹੜ੍ਹ ਨੂੰ ਪ੍ਰਬੰਧ ਕਿਸ ਤਰ੍ਹਾਂ ਕਰਨਾ, ਰੋਕਥਾਮ ਕਰਨ ਦਾ, ਜਾਂ ਪੁਰਾਣੀ ਮੀਟਿੰਗ ਜਿਸ ਤਰ੍ਹਾਂ ਹਮੇਸ਼ਾ ਇੱਕ ਰੂਟੀਨ 'ਚ ਮੀਟਿੰਗਸ ਹੁੰਦੀਆਂ ਵੀ ਕਿਹੜੇ ਕਿਹੜੇ ਆਪਾਂ ਇੰਤਜ਼ਾਮ ਕਰਨੇ ਹੈ, ਕਿਉਂ ਕਰਨਾ ਹੈ, ਜਿਸ ਤਰ੍ਹਾਂ ਕਰਨਾ, ਉਹਦੇ ਕਿੱਥੋਂ ਸਾਧਨ ਆਣਗੇ, ਤੇ ਹੋ ਸਕਦਾ ਨੁਕਸਾਨ ਬਹੁਤ ਹੱਦ ਤਾਈਂ ਬਚਾਇਆ ਜਾ ਸਕਦਾ ਸੀਗਾ। ਕੱਲ੍ਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੋ ਤਿੰਨ ਇੰਟਰਵਿਊਜ਼ ਆਈਆਂ, ਸੁਣੀਆਂ, ਉਹਦੇ 'ਚ ਉਹ ਵੀ ਮੰਨ ਰਿਹਾ ਵੀ ਮੇਨ ਜਿਹੜਾ ਨੁਕਸਾਨ ਹੋਇਆ ਰਾਵੀ ਦਾ ਹੋਇਆ। ਤੇ ਰਾਵੀ ਦਾ ਮੁੱਢ ਕਿੱਥੋਂ ਚਾਲੂ ਹੁੰਦਾ ਸਾਹਿਬ? ਰਾਵੀ ਦਾ ਪਾਣੀ ਰਣਜੀਤ ਸਾਗਰ ਡੈਮ ਤੋਂ ਰਿਲੀਜ਼ ਹੋਇਆ ਪਾਣੀ। ਅਫੀਸ਼ੀਅਲ ਡਾਟਾ ਕਹਿੰਦਾ ਹੈ ਜੀ ਉੱਥੋਂ 27 ਤਰੀਕ ਨੂੰ ਉਹਨਾਂ ਨੇ 2,75,000 ਕਿਊਸਿਕ ਪਾਣੀ ਉੱਥੋਂ ਛੱਡਤਾ। ਆਹ ਤਾਂ ਅਫੀਸ਼ੀਅਲ ਵਰਸ਼ਨ। ਜਿਹੜਾ ਰੀਅਲ ਵਰਸ਼ਨ ਹੈ, ਜਿਹੜਾ ਮੈਂ ਸਮਝਦਾ ਰੀਅਲ ਹੈ, ਵਿਚ ਇਜ਼ ਮੈਂ ਇਸ ਕਰਕੇ ਕਹਿ ਰਿਹਾ ਵੀ ਆਹ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਹੀ ਭਗਵੰਤ ਮਾਨ ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ 23 ਚ। ਨਾ ਤੇ 23 ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ ਸਰਕਾਰ ਕਿਤੇ ਨਹੀਂ ਦਿਸਦੀ। ਪਰ ਉਹ ਜਿਹੜਾ ਉੱਥੋਂ ਹੋਇਆ ਕਿ 20 ਅਗਸਤ ਤੋਂ ਲੈ ਕੇ 26 ਸ਼ਾਮ ਅਗਸਤ ਤਾਈਂ ਜਿਹੜਾ ਸਵਾਲ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ, ਕਿਉਂਕਿ ਸਾਡੇ ਤਾਂ ਸਾਥੀ ਜਾਂ ਤਾਂ ਅਸ਼ਵਨੀ ਸ਼ਰਮਾ ਜੀ ਬੈਠਣਗੇ ਜਾਂ ਜੰਗੀ ਲਾਲ ਮਹਾਜਨ ਜੀ ਹੋਣਗੇ, ਕਿਉਂਕਿ ਸਾਡੀ ਤਾਂ ਗਿਣਤੀ 2 ਹੈ, ਸਾਨੂੰ ਸ਼ਾਇਦ ਟਾਈਮ ਹੀ ਨਾ ਦੇਣ ਸਪੀਕਰ ਸਾਹਿਬ, ਰੌਲੇ ਗੋਲੇ ਚ ਲੰਘਾ ਦੇਣ ਵੀ ਜੀ ਬੀਜੇਪੀ ਤੇ ਡੁਬੋਤਾ ਬੀਜੇਪੀ। ਇਸ ਕਰਕੇ ਆਹ ਸਵਾਲ ਬੜੇ ਜ਼ਰੂਰੀ ਹੈ ਸਭ ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਪੁੱਛਣ, ਤੇ ਜੇ ਕਿਤੇ ਇਹਨਾਂ 'ਚ ਮਾਦਾ ਜਾਗ ਪਵੇ ਕਾਂਗਰਸ ਵਾਲਿਆਂ ਦੇ, ਕਾਂਗਰਸ ਵਾਲੇ ਖੜੇ ਹੋ ਕੇ ਪੁੱਛ ਲੈਣ ਵੀ ਇਹਦਾ ਰੀਅਲ ਡੇਟਾ ਦਿਓ ਜੀ। 20 ਤੋਂ ਲੈ ਕੇ 26 ਸ਼ਾਮ ਤਾਈਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਰਿਲੀਜ਼ ਹੋਇਆ, ਉਹਦੀ ਜਿਹੜੀ ਕਪੈਸਿਟੀ ਹੈ 227 ਤਾਈਂ ਉਹਦਾ ਸੀਗਾ ਜਦ ਤੇ ਭਰਨ ਤੋਂ ਪਹਿਲਾਂ, ਉਹ 272 ਤਾਈਂ, ਉਹ ਕਦੋਂ ਭਰਿਆ ਗਿਆ, ਕਿੰਨੀ ਰਿਲੀਜ਼ ਸੀਗੀ। ਕੋਈ ਲੰਬੀ ਚੌੜੀ ਸਾਇੰਸ ਤਾਂ ਮੈਂ ਉਸ ਲੰਬੀ ਚੌੜੀ ਸਾਇੰਸ ਤੇ ਵੀ ਆਉਂਗਾ, ਪਰ ਉਸ ਟਾਈਮ ਦੇ ਤੁਸੀਂ ਯਾਦ ਕਰੋ ਇਸੇ ਕਮਰੇ ਦੇ ਅੰਦਰ 23 ਚ ਜਦੋਂ ਇੱਥੇ ਗੱਲਬਾਤ ਹੋਈ ਸੀ, ਆ ਹੜ੍ਹ ਆਇਆ, ਤੇ ਉਸੇ ਤਰ੍ਹਾਂ ਮੈਂ ਕਿਹਾ ਜੀ ਆ ਜਦੋਂ ਉੱਥੇ ਦਿਖਾ ਰਹੇ ਸੀਗੇ ਹਿਮਾਚਲ ਦੇ ਅੰਦਰ ਰੈੱਡ ਅਲਰਟ ਹੋ ਰਿਹਾ ਸੀਗਾ, ਉਸ ਟਾਈਮ ਮੇਰੇ ਖਿਆਲ ਸ਼ਾਦੀ ਦੀ ਸਾਲਗਿਰਹ ਮਨਾਈ ਜਾ ਰਹੀ ਸੀ, ਕਿਸੇ ਨੇ ਉਹ ਮੀਟਿੰਗ ਮੂਟਿੰਗ ਲਈ ਨਹੀਂ, ਉਹ ਕਲੀਅਰ ਕੱਟ ਕਹਿ ਰਹੇ ਸੀ ਵੀ ਆਹ ਜਿਹੜੇ ਦਿਨ ਹੈ ਰੈੱਡ ਅਲਰਟ ਹੈ, ਪਾਣੀ ਆਊਗਾ ਬਹੁਤ ਬੁਰੀ ਤਰ੍ਹਾਂ ਤੇ ਇਹਦਾ ਇੰਤਜ਼ਾਮ ਕਰ ਲਓ, ਕਿਸੇ ਨੇ ਇੰਤਜ਼ਾਮ ਨਹੀਂ ਕੀਤਾ। ਇਸੇ ਤਰ੍ਹਾਂ ਹੀ ਆ ਮੇਰੇ ਕੋਲ 20 ਅਗਸਤ ਦੀ ਹੈ ਜੀ, ਸੌਰੀ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਉਸ ਟਾਈਮ ਦੀ ਰਿਪੋਰਟ ਹੈ 20 ਅਗਸਤ ਦੀ, ਉਹਦੇ 'ਚ Jammu Kashmir very heavy rains, Himachal Pradesh red alert, 23 ਤੋਂ 26 ਤਾਈਂ ਉਹ ਕਹਿ ਰਹੇ ਸੀ ਵੀ ਇੱਥੇ ਬੜਾ ਭਾਰੀ ਮੀਂਹ ਪੈਣ ਵਾਲਾ ਤੇ ਇੰਤਜ਼ਾਮ ਕਰ ਲਓ। ਕੈਚਮੈਂਟ ਏਰੀਆ ਸਭ ਰਾਵੀ ਦਾ, ਕੈਚਮੈਂਟ ਏਰੀਏ ਦੇ ਅੰਦਰ ਜਦੋਂ ਕਹਿ ਰਹੇ ਸੀ red alert, very heavy rains predicted between 23rd and 26th August, ਉਸ ਟਾਈਮ ਉੱਥੋਂ ਜਿਹੜਾ ਹੈ 10-15 ਹਜ਼ਾਰ ਕਿਊਸਿਕ ਪਾਣੀ ਉਹ ਰਿਲੀਜ਼ ਕਰ ਰਹੇ ਸੀਗੇ। ਤੇ ਜਿੱਦਣ ਉੱਥੋਂ ਹੜ੍ਹ ਆਇਆ ਮਗਰੋਂ ਉਹ ਕਹਿੰਦੇ ਜੀ 27 ਤਰੀਕ ਨੂੰ ਅਸੀਂ 2,75,000 ਕਿਊਸਿਕ ਤੁਹਾਡਾ ਇੱਕਦਮ ਭਰ ਗਿਆ ਜਦੋਂ ਉਹਦਾ ਲੈਵਲ ਜਿਹੜਾ ਸੀਗਾ ਉਹ ਅਸੀਂ ਕਰਕੇ ਤੇ ਰਿਲੀਜ਼ ਕਰਦਾ 2,75,000। ਮੈਂ ਕਿਉਂ ਡਾਊਟ ਕਰ ਰਿਹਾ ਸਭ ਇਸ ਗੱਲ ਨੂੰ, ਤੁਹਾਨੂੰ ਮੈਂ ਬਰੀਫਲੀ ਦੱਸ ਦਿੰਦਾ ਸਭ।
ਆ ਦੇਖ ਲਓ ਸਰ, ਇੱਕ ਮਿੰਟ। ਆ ਮੇਨ ਜਿਹੜਾ ਪਾਣੀ ਆਉਂਦਾ ਨਾ, ਉੱਤੇ ਤੇ ਲੈ ਕੇ ਜਾਓ ਪਲੀਜ਼, ਇੱਕ ਮਿੰਟ। ਸ਼ਾਹਪੁਰ ਕੰਡੀ 'ਚ ਪਿੱਛੋਂ ਫੀਡ ਹੁੰਦਾ ਚਮੇਰਾ ਜਿਹੜਾ ਪ੍ਰੋਜੈਕਟ ਹੈ, ਉੱਥੋਂ ਪਾਣੀ ਆਉਂਦਾ। ਤੇ ਇਹ ਨਾਲ ਜਿਹੜੀ ਤੁਸੀਂ ਇਹ ਗ੍ਰੀਨ ਲਾਈਨਸ ਦੇਖ ਰਹੇ ਹੋ, ਇਹ ਜਿਹੜੇ ਨਾਲੇ ਹੈ, ਜਿਹੜੇ ਉਹ ਕਹਿ ਰਹੇ ਨਾ ਚੀਫ ਇੰਜੀਨੀਅਰ ਸਾਹਿਬ, ਨਾਲੇ ਤੇ ਖੱਡਾਂ ਚੋਂ ਜਿਹੜਾ ਪਾਣੀ ਹੈ, ਇਹ ਨਾਲੇ ਹੈ ਸਭ। ਉਹ ਨਾਲਿਆਂ ਦੇ ਨਾਮ ਮੈਂ ਪੜ੍ਹਦਿਆਂ ਤੁਹਾਨੂੰ, ਜੇ ਬਾਅਦ ਚ ਦੇਖੋ ਤਾਂ ਮੈਂ ਕਾਪੀ ਵੀ ਭੇਜ ਦੂੰਗਾ। ਇੱਕ ਹੈ ਜੀ ਬੈਰਾ ਨਾਲਾ, ਇੱਕ ਹੈ ਬੁੱਧਲ ਨਾਲਾ, ਇੱਕ ਹੈ ਸਿਆਵਾ ਨਾਲਾ, ਇੱਕ ਹੈ ਸੌਲ ਨਾਲਾ। ਇਹ ਸਾਰੇ ਦੇ ਸਾਰੇ ਆ ਕੇ ਰਣਜੀਤ ਸਾਗਰ ਡੈਮ 'ਚ ਮਿਲ ਜਾਂਦੇ ਸਭ। ਰਣਜੀਤ ਸਾਗਰ ਡੈਮ ਤੋਂ ਪਾਣੀ ਇਹਨਾਂ ਨੇ ਛੱਡਿਆ। ਸ਼ਾਹਪੁਰ ਕੰਡੀ 8 ਕਿਲੋਮੀਟਰ ਹੈ। ਆ ਜਿਹੜਾ ਆਹ ਪੋਰਸ਼ਨ ਦੇਖਿਓ, ਇੱਕ ਸੈਕਿੰਡ, ਮੈਂ ਤੁਹਾਨੂੰ ਦਿਖਾਵਾਂਗਾ। ਆਹ ਪੋਰਸ਼ਨ ਗੌਰ ਕਰਿਓ। ਇਹ ਨਾਲੇ ਤਾਂ ਆ ਗਏ ਇੱਥੇ ਸਾਰੇ ਸਾਰੇ, ਆ ਇੱਥੇ ਤਾਂ ਹੀ ਆ ਗਏ। ਸ਼ਾਹਪੁਰ ਕੰਡੀ ਆ ਡੈਮ ਆ ਜਿਹੜਾ ਹੋ ਰਿਹਾ, ਇੱਥੇ ਆ ਗਿਆ। ਇਹਦੇ ਦਰਮਿਆਨ ਕੋਈ ਵੀ ਨਾਲਾ ਨਹੀਂ ਸਾਹਿਬ, ਕਿਤੇ ਕੋਈ ਨਾਲਾ ਨਹੀਂ। ਜਿਹੜੇ ਕਹਿ ਰਹੇ ਹੈ ਵੀ 4,70,000 ਕਿਊਸਿਕ ਪਾਣੀ ਇੱਥੋਂ ਰਾਈਟ ਹੈਂਡ ਸਾਈਡ ਤੋਂ ਅੰਦਰ ਆ ਗਿਆ ਸਾਹਿਬ, ਕਿੱਧਰੋਂ ਆ ਗਿਆ ਸਾਹਿਬ? ਰਾਵੀ ਦਾ ਪਾਣੀ ਤਾਂ 2,75,000 ਕਿਊਸਿਕ ਹੈ ਤੇ ਨਾਲਿਆਂ ਦਾ ਪਾਣੀ ਆ ਗਿਆ 4,70,000 ਸਾਹਿਬ। ਅਨਬਿਲੀਵੇਬਲ, ਮੇਰੇ ਤਾਂ ਗਲੋਂ ਗੱਲ ਉਤਰਦੀ ਨਹੀਂ। ਇਹਦੇ ਅਫੀਸ਼ੀਅਲ ਜਿਹੜੇ ਫਿਗਰ ਹੈ, ਇਸ ਕਰਕੇ ਮੈਂ ਐਵੇਂ ਨਹੀਂ ਸਵਾਲ ਚੱਕਦਾ। ਆ ਜਿਹੜਾ ਸ਼ਾਹ ਆਪਣਾ ਰਣਜੀਤ ਸਾਗਰ ਡੈਮ ਹੈ ਸਾਹਿਬ, ਰਾਵੀ ਦੇ ਉੱਤੇ ਹੈ। Ravi is part of Indus Valley, ਉਹ ਜਿਹੜੀ ਇੰਡਸ ਟ੍ਰੀਟੀ ਦਾ ਪਾਰਟ ਹੈ, ਇੰਡਸ ਵਾਟਰ ਟ੍ਰੀਟੀ ਦਾ ਪਾਰਟ ਹੈ। ਤੇ ਆਬਵੀਅਸਲੀ ਮੇਰਾ ਮੰਨਣਾ ਹੈ ਵੀ ਇਹਦੀ ਹਰੇਕ ਜਿਹੜੀ ਰਿਲੀਜ਼ ਹੈ, ਉਹ ਅਫੀਸ਼ੀਅਲ ਗਵਰਨਮੈਂਟ ਨੂੰ ਜ਼ਰੂਰ ਜਾਂਦੀ ਹੈ। ਗਵਰਨਮੈਂਟ ਅੱਗੇ ਪਾਕਿਸਤਾਨ ਨੂੰ ਅੱਜ ਦੇ ਹਾਲਾਤ 'ਚ ਕਨਵੇ ਕਰੇ ਨਾ ਕਰੇ, ਉਹਨਾਂ ਦੀ ਮਰਜ਼ੀ ਹੈ, ਪਰ ਇੱਥੋਂ ਜੇ ਇੱਕ ਕਿਊਸਿਕ ਪਾਣੀ ਵੀ ਛੱਡਦੇ ਆ ਤਾਂ ਅਫੀਸ਼ੀਅਲੀ ਰਿਕਾਰਡ ਉਹਦਾ ਸਰਕਾਰ ਕੋਲ ਜ਼ਰੂਰ ਹੋਣਾ ਹੈ। ਤੇ ਮੈਂ ਅੱਜ ਇਸ ਕਰਕੇ ਖੇਚਲ ਦਿੱਤੀ ਹੈ ਵੀ ਜਿਹੜਾ ਸੈਸ਼ਨ ਬੁਲਾਇਆ ਜਾਵੇ ਨਾ, ਗੋਂਗਲੂਆਂ ਤੋਂ ਮਿੱਟੀ ਨਾ ਝਾੜਨ, ਤੇ ਉਹ ਦਿਨ ਦੱਸਣ ਵੀ ਰਿਲੀਜ਼ ਕਦੋਂ ਹੋਇਆ ਤੇ ਕਿੰਨਾ ਪਾਣੀ ਹੋਇਆ ਉੱਥੋਂ। ਕਿਉਂਕਿ ਜਿਹੜਾ ਮਾਧੋਪੁਰ ਬਰਾਜ ਟੁੱਟਿਆ, ਉੱਥੇ ਉਸ ਦਿਨ 5,75,000 ਕਿਊਸਿਕ ਪਾਣੀ ਸੀਗਾ। ਐਵੇਂ ਨਹੀਂ ਇਧਰੋਂ ਆ ਗਿਆ ਸਾਹਿਬ, ਕਹਿੰਦਾ ਰਾਈਟ ਸਾਈਡ ਤੋਂ ਖੱਡਾਂ ਚੋਂ ਆ ਗਏ, ਪਾਣੀ ਉੱਥੋਂ ਰਿਲੀਜ਼ ਹੋਇਆ ਸਾਹਿਬ, because ਉਸ ਦਿਨ।